ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਅੱਜ ਅਸੀਂ ਆਏ ਆ ਪਿੰਡ ਤਲਵੰਡੀ ਡੋਗਰਾ ਵਿਖੇ ਇੱਥੇ ਪਿਛਲੇ ਦਿਨੀ ਇੱਕ ਅਸੀਂ ਇੱਕ ਪੋਸਟ ਪਾਈ ਸੀਗੀ ਕਿ ਜਿਹੜਾ ਪੀਲੇ ਰੰਗ ਦਾ ਹਦਵਾਨਾ ਤੇ ਉਹਨੂੰ ਜਿਹੜਾ ਉਹਦਾ ਕਾਸ਼ਤਕਾਰ ਸੀਗਾ ਉਹਨੂੰ ਬੀਜਣ ਵਾਲਾ ਇਨਸਾਨ ਸੀਗਾ ਉਹ ਸਰਦਾਰ ਜਸਪੀਤ ਸਿੰਘ ਸੀਗੇ ਤੇ ਇਹਨਾਂ ਦਾ ਜਿਹੜਾ ਉਹ ਹਦਵਾਨਾ ਵਾ ਤੇ ਇੱਥੋਂ ਪੰਜਾਬ ਤੋਂ ਇਲਾਵਾ ਹੋਰ ਸ਼੍ਰੀਨਗਰ ਤੱਕ ਹੋਰ ਦੀਆਂ ਸਟੇਟਾਂ 'ਚ ਜਾਂਦਾ ਵਾ ਤੇ ਇਹਨਾਂ ਨੇ ਜਿਹੜੀ ਫਸਲੀ ਚੱਕਰ 'ਚੋਂ ਨਿਕਲ ਕੇ ਨਵੀਂ ਖੇਤੀ ਜਿਹੜੀ ਆ ਉਹਦੇ ਵਿੱਚ ਬਹੁਤ ਪਾਰਟਿਸਿਪੇਟ ਕਰਦੇ ਨੇ ਤੇ ਨਵੀਂ-ਨਵੀਆਂ ਜਿਹੜੇ ਐਕਸਪੈਰੀਮੈਂਟ ਉਹ ਕਰਦੇ ਨੇ ਅੱਜ ਜਿਸਾਂ ਦੇਖਿਆ ਜਾਵੇ ਕਿ ਆ ਇੱਕ ਇੱਕ ਦੇਖਣ ਨੂੰ ਤਾਂ ਬਹੁਤ ਉਦੋਂ ਇਹ ਲੱਗਦਾ ਹੋਏਗਾ ਇਹ ਜਿੱਦਾਂ ਕੱਦੂ ਹੁੰਦਾ ਸਾਡੇ ਪਿੰਡਾਂ 'ਚ ਜਾਂ ਕੀ ਆਜ ਨੂੰ ਕਹਿ ਸਕਦੇ ਆ ਉਹਦਾ ਸਾਈਜ਼ ਹੈ ਲੇਕਿਨ ਇਹ ਪਿਆਜ਼ ਆ ਜਿਹੜਾ ਕਿ ਆਰਗੈਨਿਕ ਉਹਨੂੰ ਕਹਿ ਸਕਦੇ ਹਾਈਬ੍ਰਿਡ ਜਿਹੜਾ ਬੀਜ ਹੈ ਇਹ ਤਾਕੀ ਨਾਮ ਦਾ ਬੀਜ ਹੈ ਤੇ ਇਹ ਜਿਹੜੀ ਫਸਲ ਬੀਜਦੇ ਆ ਇਨਾਂ ਦੀ ਬਹੁਤ ਵੱਡਾ ਝਾੜ ਔਰ ਬਹੁਤ ਵੱਡਾ ਪ੍ਰੋਫਿਟ ਜਿਹੜਾ ਇਸ ਫਸਲ ਤੋਂ ਹੋ ਸਕਦਾ ਤੇ ਸਤਿ ਸ਼੍ਰੀ ਅਕਾਲ ਸਰਦਾਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਇਹ ਸਰਦਾਰ ਜੀ ਇਹ ਜਿਹੜੀ ਫਸਲ ਹੈ ਤੁਸੀਂ ਆ ਜਿਹੜਾ ਬੀਜ ਹੈ ਇਹਦਾ ਕੀ ਨਾਮ ਹੈ ਜੀ ਇਹਦਾ ਜੀ ਤਾਕੀ ਆ ਤਾਕੀ ਅੱਛਾ ਜੀ ਇੱਕ ਕੰਪਨੀ ਦਾ ਨਾਮ ਤਾਕੀ ਆ ਤੇ ਇਹ ਇੱਕ ਏਕੜ ਵਿੱਚ ਕਿੰਨਾ ਪੈਂਦਾ ਜੀ ਇਹ ਸਾਨੂੰ ਦੋ ਵੀ ਲਗਭਗ 1.5 ਕਿਲੋ 1200 ਗ੍ਰਾਮ ਤੋਂ 1.5 ਕਿਲੋ ਠੀਕ ਹੈ ਜੀ ਤੇ ਇਹਦੀ ਕਿੰਨੀ ਕੀਮਤ ਹੈ ਜੀ 1200 ਗ੍ਰਾਮ ਦੀ ਇਹ 14000 ਰੁਪਿਆ ਮੇਰੇ ਖਾਲ ਪੈਂਦਾ ਕਿਲੋ ਦਾ ਠੀਕ ਹੈ ਜੀ ਇਹ ਜੇ ਤੁਸੀਂ ਪਿਆਜ਼ ਵਗੈਰਾ ਤੁਸੀਂ ਲਗਾਉਂਦੇ ਹੋ ਇਹ ਤੁਸੀਂ ਪਨੀਰੀ ਦੇ ਰਾਈ ਕਰਦੇ ਹੋ ਜਾਂ 14 ਨਹੀਂ ਇਹਦਾ ਮੈਂ 18000 ਰੁਪਿਆ ਰੇਟ ਆ ਅੱਛਾ 18000 ਦੇ ਦਾਂਗੇ ਅੱਛਾ ਜੀ ਕਿੱਲੇ ਦਾ ਕਿਲੋ ਦਾ ਅੱਛਾ ਕਿਲੋ ਦਾ ਜੀ 1400 ਗ੍ਰਾਮ ਪੈਂਦਾ ਅੱਛਾ 1400 ਗ੍ਰਾਮ ਪੈਂਦਾ ਮਤਲਬ ਕਿ ਆਪਾਂ ਲਾ ਸਕਦੇ ਹਾਂ ਵੀ ਪੰਜ ਸ਼ਬੀ ਇਹਦਾ ਸਾਡਾ ਪੰਜ ਇਹਦੇ ਵਿੱਚ ਪੰਜ 2000 ਦਾ ਲਗਭਗ ਹਾਂਜੀ ਇਹ ਕਿੱਸਾਂ ਨੂੰ ਬੀਜਦੇ ਹੋ ਆਡੇ ਕੋ ਮਸ਼ੀਨ ਹੈ ਜੀ ਉਹਨਾ ਇਹੀ ਨਾ ਇਹ ਘੇਰਦੇ ਆ ਕਣ ਹੁੰਦਾ ਇਹਦਾ ਛੋਟਾ ਬੀ ਅੱਛਾ ਤੁਸੀਂ ਘੇਰਦੇ ਹੋ ਘੇਰਦੇ ਮਸ਼ੀਨ ਨਾਲ ਘੇਰ ਮਤਲਬ ਕਿ ਪਨੀਰੀ ਨਹੀਂ ਲਗਾਉਂਦੇ ਪਨੀਰੀ ਲਾਉਂਦੇ ਅੱਛਾ ਜੀ ਇਹ ਵੀ ਬਹੁਤ ਵਧੀਆ ਗੱਲ ਹੈ ਜੀ ਤੇ ਮਿਹਨਤ ਬੜੀ ਹੈ ਫੇ ਅੱਛਾ ਜੀ ਇਸੇ ਫਿਰ ਇੱਕ ਦਿਨ ਜੀ ਇਹ ਕਿੰਨਾ ਘੇਰ ਦਿੰਦੇ ਪੰਜ 6 7 ਕਿੱਲੇ ਅੱਛਾ ਜੀ ਠੀਕ ਹੈ ਜੀ ਇਹ ਇਹ ਜਸਾ ਬੀਜਦੇ ਆਪਾਂ ਇਹਦੇ ਵਿੱਚ ਸਾਨੂੰ ਹੋਰ ਵੀ ਮਿਹਨਤ ਕੋਈ ਕੋਈ ਦਵਾਈਆਂ ਵਗੈਰਾ ਪਾਉਣੀ ਦਵਾਈਆਂ ਕਾਫੀ ਪੈਂਦੀਆਂ ਜੀ ਇੱਚ ਵੀ ਅੱਛਾ ਜੀ ਉਸੇ ਵੇਲੇ ਸਪਰੇ ਹੁੰਦੀ ਹੈ ਇੱਚ ਸਟੰਪ ਦੀ ਠੀਕ ਹੈ ਜੀ ਔਰ ਵੀ ਕਾਫੀ ਸਵਰਿਆ ਹੁੰਦੀਆਂ ਨੇ ਖਰਚਾ ਤਾਂ ਹੈਗਾ ਕਾਫੀ ਠੀਕ ਹੈ ਤੇ ਤੁਹਾਡਾ ਜਿਹੜਾ 1 ਏਕੜ ਤੇ ਲਗਭਗ ਜੇ ਔਸਤ ਨਾਲ ਆਪਾਂ ਖਰਚਾ ਲਗਾਇਆ ਜਾਵੇ ਤੇ ਕਿੰਨਾ ਕੁ ਖਰਚਾ ਹੋ ਸਕਦਾ ਲਗਭਗ 60 70 80000 60 70 80000 ਦਾ ਖਰਚਾ ਜਿਹੜਾ ਵਾ ਉਹ ਹੋ ਸਕਦਾ ਜਿਆਦਾ ਮਿਹਨਤ ਹੈਗੀ ਆ ਜਿਹੜਾ ਲਿੱਦ ਨੂੰ ਪੈਂਦਾ ਨਾ ਮੁੜ ਕੇ ਉਹ ਇਹਨੂੰ ਜਿਆਦਾ ਦਵਾਈਆਂ ਕਾਮਯਾਬ ਨਹੀਂ ਹੈਗੀਆਂ ਵੀ ਇਹਨੂੰ ਕਿਦਾਂ ਇਹਨੂੰ ਮਾਰੇ ਜਾਵੇ ਉਹ ਫਿਰ ਜਿਆਦਾ ਮਿਹਨਤ ਵੰਦੀ ਲੇਬਰ ਦੀ ਇਹਦੇ ਵਾਸਤੇ ਜੇ ਤੁਸੀਂ ਖਾਸ ਥੱਲੇ ਜਿਹੜੀ ਇਹਦਾ ਬੈਡ ਤਿਆਰ ਕਰਦੇ ਹੋ ਹਾਂਜੀ ਉਹ ਕਿਸਾ ਕਰਦੇ ਹੋ ਤੁਸੀਂ ਬੈਡੂ ਮਸ਼ੀਨ ਹੀ ਆ ਜੀ ਉਹ ਆਪਣੇ ਆਪ ਤਿਆਰ ਕਰਦੀ ਹੈ ਠੀਕ ਆ ਜੀ ਹਾਂਜੀ ਜਿਹੜੀ ਕੇਰਦੀ ਹੈ ਨਾ ਹਾਂਜੀ ਉਹ ਨਾਲ ਹੀ ਬੈਡ ਤਿਆਰ ਕਰੀ ਜਾਂਦੀ ਹੈ ਤੇ ਨਾਲ ਕੇਰੀ ਜਾਂਦੀ ਹੈ ਤੇ ਉਹਦੇ ਥੱਲੇ ਕੋਈ ਖਾਸ ਤਰ੍ਹਾਂ ਦੇ ਕੋਈ ਲਫਾਫਾ ਜਾਂ ਕੋਈ ਕੁਝ ਨਹੀਂ اچھا ਹੀ ਉਦਾਂ ਹੀ ਬਸ ਅੱਛਾ ਉਸ ਤਰ੍ਹਾਂ ਹੀ ਤਿਆਰ ਹਾਂਜੀ ਠੀਕ ਆ ਜੀ ਤੇ ਇਹਦੇ ਵਿੱਚ ਪਾਣੀ ਵਗੈਰਾ ਜਿਆਦਾ ਲੱਗਦਾ ਜਾਂ ਘੱਟ ਜਾਂ ਪਾਲਾਂ ਚ ਲੱਗਦਾ ਪਾਣੀ ਬਹੁਤਾ ਨਹੀਂ ਲੱਗਦਾ ਠੀਕ ਆ ਜੀ ਸਾਹਬ ਜਿੱਦਾਂ ਕਾ ਲਓ ਉਹਨਾਂ ਨੂੰ ਲੱਗਦਾ ਨਾ ਫਸਲ ਨੂੰ ਪਾਣੀ ਉਹਨਾਂ ਕੀ ਲੱਗਦਾ ਅੱਛਾ ਇਹ ਇਸ ਤੋਂ ਇਲਾਵਾ ਤੁਸੀਂ ਇਹ ਜਿਹੜੀ ਕਿਸਮ ਹੈ ਇਹ ਤੋਂ ਇਲਾਵਾ ਤੁਸੀਂ ਕੋਈ ਹੋਲ ਫਸਲ ਵੀ ਜਿਹੜੀ ਪ ਪਿਆਜ਼ ਦੀ ਇਹੋ ਹੀ ਜਾਂ ਦੋਵੇਂ ਜਿਆਦਾ ਪਿਆਜ਼ ਇਹੋ ਹੀ ਆ ਤਾਂ ਹੋਣ ਲਾਇਆ ਜਿਹੜਾ ਦੇਸੀ ਪਿਆਜ਼ ਜਿਹੜਾ ਤਾਕੀ ਜਿਹੜਾ ਜਲਾ ਲਗਾ ਅੱਛਾ ਦੇਸੀ ਪਿਆਜ਼ ਹਾਂਜੀ ਤੇ ਉਹਦਾ ਉਹਦੇ ਝਾੜ ਵਿੱਚ ਤੇ ਇਹਦੇ ਝਾੜ ਚ ਕਿੰਨਾ ਫਰਕ ਹੈ ਫਰਕ ਬੜਾ ਫਰਕ ਹੈ ਜੀ ਇਹ ਤਾਂ ਅੱਧਾ ਝਾੜਨੋਂ ਅੱਛਾ ਜੀ ਦੇਸੀ ਦਾ ਅੱਛਾ ਇਹਦਾ ਡਵਲ ਆ ਅੱਛਾ ਉਹ ਸਮਝੋ ਜੀ ਝਾੜ ਉਹਦਾ ਸਾਈਜ਼ ਛੋਟਾ ਨਾ ਠੀਕ ਹੈ ਜੀ ਪਰ ਉਹਦਾ ਲੰਮਾ ਟਾਈਮ ਕੱਢ ਸਕਦਾ ਠੀਕ ਹੈ ਉਹ ਖਰਾਬ ਨਹੀਂ ਹੁੰਦਾ ਛੇਤੀ ਅੱਛਾ ਤੇ ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜਾ ਪਿਆਜ਼ ਆ ਇਹਦੀ ਉਮਰ ਜਿਹੜੀ ਆ ਉਹ ਗਰਮੀ ਦੇ ਵਿੱਚ ਘਟ ਹੈ ਹਾਂਜੀ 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 ਜੀ ਹਾਂਜੀ ਤੇ ਇਹਨੂੰ ਫੇਰ ਰੱਖਣਾ ਜਿਨ੍ਹਾਂ ਨੇ ਰੱਖਣਾ ਹੋਵੇ ਉਹ ਇਹਨੂੰ ਕਿੱਸਾ ਰੱਖ ਸਕਦੇ ਆ ਰੱਖਣਾ ਇਦਾਂ ਹੀ ਆ ਬਾਹੂ ਹਾਰੇ ਲਖੋ ਪੱਖਿਆਂ ਥੱਲੇ ਅੱਛਾ ਜੀ ਇਹ ਦੋ ਤਿੰਨ ਮਹੀਨੇ ਕੱਢ ਜੂਗਾ ਅੱਛਾ ਤੇ ਇਹ ਗਰਨੀ ਜਰੂਰ ਇਹ ਗਲਟਾ ਪਿੰਦਾ ਖਾਣ ਦੇ ਵਿੱਚ ਇਹਦਾ ਟੇਸਟ ਬਹੁਤ ਸਭ ਤੋਂ ਟੇਸਟ ਹੀ ਹੋਈ ਆ ਅੱਛਾ ਜੀ ਖਾਣ ਚ ਸਭ ਤੋਂ ਟੇਸਟ ਵਧੀਆ ਆ ਠੀਕ ਠੀਕ ਹੈ ਜੀ ਹਾਂਜੀ ਤੇ ਜਿਸ ਤਰ੍ਹਾਂ ਕਿ ਹੁਣ ਵੇਖਿਆ ਜਾਵੇ ਜਿਹੜਾ ਦੂਜਾ ਪਿਆਜ ਆ ਤੁਸੀਂ ਕਹਿੰਦੇ ਉਹਦੇ ਝਾੜ ਵਿੱਚ ਬੜਾ ਅੱਧੋ-ਅੱਧਾ ਫਰਕ ਆ ਹਾਂਜੀ ਤੇ ਇਹਦੀ ਕੀਮਤ ਵਿੱਚ ਤੇ ਉਹਦੀ ਕੀਮਤ ਵਿੱਚ ਵੀ ਫਰਕ ਹੈ ਕੋਈ ਫਰਕ ਹੈ ਜੀ ਹਾਂਜੀ ਹਾਂਜੀ ਕੀਮਤ ਜਿਹੇ ਨੂੰ ਉਹ ਸਮਝ ਲੋ ਲਗਭਗ ਡਿਉੜੇ ਰੇਟ ਤੇ ਆ ਅੱਛਾ ਉਹ ਡਿਉੜੇ ਰੇਟ ਤੇ ਆ ਹਾਂਜੀ ਤੇ ਇਹ ਘਾਟ ਰੇਟ ਤੇ ਹਾਂਜੀ ਠੀਕ ਹੈ ਜੀ ਇਹਨਾਂ ਉਹਨਾਂ ਇਹਦਾ ਝਾੜ ਜ਼ਿਆਦਾ ਉਹਨਾਂ ਝੜ ਜਾਂਦਾ ਠੀਕ ਹੈ ਜੀ ਚਲੋ ਉਹ ਬਹੁਤ ਵਧੀਆ ਲੱਗਾ ਜੀ ਅਸੀਂ ਜਿਹੜਾ ਇਹ ਉਹਨਾਂ ਕਿਸਾਨਾਂ ਵਾਸਤੇ ਜਿਹੜੇ ਫਸਲੀ ਚੱਕਰਸ ਪਸੇ ਹੋਏ ਨੇ ਜਿਹੜੇ ਝੋਨਾ ਕਣਕੀ ਬੀਜਦੇ ਨੇ ਜਾਂ ਉਹਨਾਂ ਨੂੰ ਕੋਈ ਹੋਰ ਫਸਲ ਰਸਤਾ ਨਹੀਂ ਦਿਖਦਾ ਪਿਆ ਉਹ ਸਰਦਾਰ ਜਸਬੀਰ ਤੋਂ ਜਿਸ ਵੇਸੰਸੀ ਨੂੰ ਸਿੱਖਣ ਕਿ ਇਹਨਾਂ ਦੇ ਜਿਹੜਾ ਫਸਲੀ ਚੱਕਰ ਆ ਉਹਨੂੰ ਖਤਮ ਕਰਕੇ ਜਿਸ ਤਰ੍ਹਾਂ ਕਿ ਹਦਵਾਨਾ ਖਰਬੂਜਾ ਉਦ ਪਿਆਜ਼ ਤੇ ਹੋਰ ਵੀ ਜਿਹੜੀਆਂ ਫਸਲੀ ਸਾਡੇ ਕੋਲ ਹੈਗੀਆਂ ਵਾਂ ਸਬਜ਼ੀਆਂ ਉਹਨਾਂ ਦੀ ਇਹ ਪੈਦਾਵਾਰ ਕਰਦੇ ਨੇ ਤੇ ਬਹੁਤ ਵਧੀਆ ਝਾੜ ਕਮਾ ਕੇ ਇੱਕ ਵਧੀਆ ਜੀਵਨ ਬਤੀਤ ਕਰ ਰਹੇ ਨੇ ਤੇ ਹੋਰ ਲੋਕਾਂ ਵਾਸਤੇ ਇੱਕ ਉਦਾਹਰਨ ਪੇਸ਼ ਕਰ ਰਹੇ ਨੇ ਸੋ ਬਹੁਤ ਬਹੁਤ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਈ ਜਿਹੜੇ ਲੋਕ ਕਹਿੰਦੇ ਆ ਕਿ ਸਾਡੇ ਬੱਚੇ ਜਿਹੜੇ ਆ ਸਿਰਫ ਇੱਥੇ ਝਾੜ ਘਟਿਆ ਫਸਲ ਨਹੀਂ ਹੁੰਦੀ ਜਾਂ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਾਂ ਸੋਕਾ ਪੈ ਜਾਂਦਾ ਉਹਨਾਂ ਵਾਸਤੇ ਇੱਕ ਮੈਸੇਜ ਹੈ ਕਿ ਉਹ ਬੱਚੇ ਜਿਹੜੇ ਉਹ ਬਾਹਰ ਨਾ ਜਾਣ ਇਹੋ ਜਿਹੀ ਪੈਦਾਵਾਰ ਕਰਨ ਜਿੱਥੇ ਪਾਣੀ ਦੀ ਜਿਹੜੀ ਜ਼ਿਆਦਾ ਜ਼ਰੂਰਤ ਨਾ ਪਵੇ ਤੇ ਜ਼ਿਆਦਾ ਬਿਜਲੀ ਦੀ ਲੋ ਥੈਂਕ ਯੂ ਜੀ ਧੰਨਵਾਦ ਸ਼ੁਕਰੀਆ